ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਹਿ ਰਾਤ ਸਾਹਿਬ ਸ਼ਲੋਕ ਮਹਲਾ ਪਹਿਲਾ ਦੁਖਦਾਰੂ ਸੁਖ ਰੋਗ ਭਿਆ ਜਾਂ ਸੁਖ تام ਨਾ ਹੋਈ ਤੂ ਕਰਤਾ ਕਰਨਾ ਮੈਂ ਨਾਹੀ ਜਹਾ ਹੋ ਕਰੀ ਨਾ ਹੋਈ ਬਲੇ ਹਾਰੀ ਕੁਦਰਤ ਵਸਿਆ ਚਿਰਾਂਤਰਾ ਜਾਈ ਲਖਿਆ ਰਹਾਉ ਜਾਤ ਮਹ ਜੋਤ ਜੋਤ ਮਹ ਜਤ ਅਕਲ ਕਲਾ ਭਰਪੂਰ ਰਹਿਆ ਤੂ ਸੱਚਾ ਸਾਹਿਬ ਸੁਖ ਸੁਵਾਦਿਓ ਜਿਨ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕਿਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਿਆ ਸੋਦਰ ਅਗਤ ਮਹਲਾ ਪਹਿਲਾ ਇੱਕ ਓ ਅੰਕਾਰੁ ਸਤਗੁਰ ਪ੍ਰਸਾਦਿ ਸੋ ਦਰਤੀ ਰੋਗੀ ਹਾ ਚੁੱਕਰ ਕੇ ਹਾ ਜਿਤ ਬਹਿ ਤਰਬਤੁੰ ਵਾਲੇ ਵਾਜੇ ਤੇਰੇ ਨਾਦ ਅਨੇਕ ਅਸੰਖਾ ਗیتے ਤੇਰੇ ਭਗਵਨ ਹਾਰੀ ਕੀਤੇ ਤੇਰੇ ਰਗ ਪ੍ਰੀ ਸੋ ਕਹੀਐ ਕੀਤੇ ਤੇਰੇ ਗਾਵਨ ਹਾਰੇ ਗਾਵਨ ਤੁਧਨੋ ਪਵਨ ਪਾਣੀ ਬਸੰਤਰ ਗਾਵੈ ਰਾਜਾ ਧਨਵਦੁਆਰੀ ਗਾਵਨ ਤੁਧਨੋ ਚਿਤ ਗੁਪਤ ਲਖਜਾਨਨ ਲਿਖ ਲਿਖ ਧਰਮ ਵਿਚਾਰੀ ਗਾਵੰਤ ਤੁਧਨੋ ਇਸਰ ਬ੍ਰਹਮਾ ਦੇਵੀ ਸੋਹਣ ਤਰੇ ਸਦਾ ਸੁਵਾਰੀ ਗਾਵੰਤ ਤੁਧਨੋ ਇੰਦਰ ਇੰਦਰਾ ਚਨ ਬਠੇ ਦੇਵ ਤਿਆ ਅਦਰਨਾਥ ਦੇ ਗਾਵੰਤ ਤੁਧਨੋ ਸਿੱਧ ਸਮਾਦੀ ਅੰਦਰ ਗਾਵੰਤ ਤੁਧਨੋ ਸਾਧ ਵਿਚਾਰੀ ਗਾਵੰਤ ਤੁਧਨੋ ਜਤੀ ਸਤੀ ਸੰਦੋਖੀ ਗਾਵੰਤ ਤੁਧਨੋ ਵੀਰ ਕਰਾਰੇ ਗਾਵੰਤ ਤੁਧਨੋ ਪੰਡਤ ਪੜਨ ਰਗੀਤਰ ਦੁਗ ਦੁਗ ਵਿਦਆ ਨਾਲੀ ਗਾਵੰਤ ਤੁਧਨੋ ਮਹੋਨੀਆ ਮਨ ਮੋਹਨ ਸੁਰਗ ਮਾ ਚਪਿਆਲੀ ਗਾਵਨ ਤੁਧਨੋ ਰਤਨੋ ਪਾਇ ਤੇਰੇ 68 ਤੀਰਤ ਨਾ ਦੇ ਗਾਵਨ ਤੁਧਨੋ ਜੁਤ ਮਹਾਬਲ ਸੂਰਾ ਗਾਵਨ ਤੁਧਨੋ ਕਾਣੀ ਚਾਰੀ ਗਾਵਨ ਤੁਧਨੋ ਕੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੀ ਸੇਹੀ ਤੁਧਨੋ ਗਾਵਣ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਤਾ ਦੇ ਹੋਰ ਕੀਤੇ ਗਾਵਣ ਤੇ ਮੈਂ ਜਤਨਾ ਆਮਨ ਨਾਨਕ ਕਿਆ ਵਿਚਾਰੀ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਹੀ ਹੈ ਭੀ ਹੁਤੀ ਰਣ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭੰਤੀ ਕਰ ਕਰ ਜੁਨਸੀ ਮਾਇ ਜਿਨੋ ਪਾਈ ਕਰ ਕਰ ਦੇਖਾ ਕੀਤਾ ਆਪਣਾ ਜਉ ਤਿਸ ਦੀ ਵਡਿਆਈ ਦੋ ਤਿਸ ਭਾਵਾ ਸੋਈ ਕਰਤੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਤ ਸਹੋ ਸਹ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਆਸਾ ਮਹਲਾ ਬਹਿਲਾ ਸੁਣ ਵਡਾ ਅਖੈ ਤਬ ਕੋਈ ਕੀਵੜ ਵਡਾ ਡੀਟਾ ਹੋਈ ਕੀਮਤ ਪਾਇ ਨਾ ਕਹਿਆ ਜਾਈ ਕਹਨੇ ਵਾਲੇ ਤੇਰੇ ਰਹਸ ਸਮਾਈ ਵੱਡੇ ਮੇਰੇ ਸਾਹਿਬ ਗਹਿਰੰਗ ਮੀਰਾ ਗੁਣ ਗਹਿਰਾ ਕੋਈ ਨਾ ਜਾਣਾ ਤੇਰਾ ਕੀਤਾ ਕੀਵੜ ਕੀਰਾ ਰਹਾਉ ਸਭ ਸੁਰਤੀ ਮਿਲ ਤੁਰ ਤੱਕ ਮਾਈ ਸਭ ਕੀ ਮਤ ਮਿਲ ਕੀ ਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿ ਨਾ ਜਾਈ ਤੇਰੀ ਤਲ ਵੜਿਆਈ ਸਭ ਸਤ ਸਭ ਤਪ ਸਭ ਚੰਗੀਆਂ ਆਈਆਂ ਸਦਾ ਬੁਰਕਾਂ ਗਿਆ ਬੜੀਆਂ ਤੁਦ ਬੜਾ ਸਿੱਧੀ ਕਿਨੇ ਨਾ ਪਾਈਆ ਕਰਮ ਮਿਲ ਨਾਹੀ ਠਾਕ ਰਹਾਈਆ ਆਖਣ ਵਾਲਾ ਗਿਆ ਵਿਚਾਰਾ सिफती भरे तेरे भंडारा जिस तू सिारा नच नहारा आसा महला बहला आखा जीवा विसर मर जाओ आखना औखा सचा नाऊ साचे नाम की लागा भूख उत भूखा चली चलिया दुख सो क्यों विसर मेरी माय सचा साहिब सच नाई रहा ਸਾਚੇ ਨਾਮ ਕੀ ਤਿਲ ਵੜਿਆਈ ਆਖ ਤੁਕੇ ਕੀਮਤ ਨਹੀਂ ਪਾਈ ਜੇ ਸਾਂ ਮਿਲ ਕੇ ਆਖਣ ਪਾਹੀ ਵੱਡਾ ਨਾ ਹੋਵੇ ਘਟ ਨਾ ਜਾਏ ਨਾ ਹੋ ਮਰਣਾ ਹੋਵੇ ਸੁਖ ਬਿੰਦਾ ਰਹਿਣਾ ਚੁਕੇ ਭੋਗ ਗੁਣ ਇਹੋ ਹੋਰ ਨਾਹੀਂ ਕੋਏ ਨਾ ਕੋ ਹੋਵਾ ਨਾ ਕੋ ਹੋਈ ਜੇਵੜਾਪ ਤੇਵੜ ਤੇਰੀ ਦਾਤ ਜੰਦਨ ਕਰ ਕਾ ਕੀਤੀ ਰਾਤ

ਮਹਾਰਜਨ ਕੇ ਵਡ ਭਗ ਵਡੇਰੇ ਜਿਨ ਹਰ ਹਰ ਜਰਦਾ ਹਰ ਪਿਆਸ ਹਰ ਹਰ ਨਾਮ ਬਿਲਾ ਤ੍ਰਪ ਤਤ ਹੈ ਮਿਲਦਾ ਅੰਤ ਗੁਣ ਪ੍ਰਗਾਸ ਜਨ ਹਾਰ ਹਰ ਹਰ ਰਸ ਨਾਮ ਨਾ ਪਾਇਆ ਤੇ ਭਗ ਹਿੰਜੰਪਾਸ ਜੋ ਸਤਿਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵਾ ਤ੍ਰਿਗ ਜੀਵਾਸ ਜਨ ਹਰ ਜਨ ਸਤਿਗੁਰ ਸੰਗਤ ਪਾਈ ਤੇ ਅੰਤ ਰਮਸਤਕ ਲਿਖਿਆ ਲਿਖਾਸ

जनन पिता दुख दुत कोई ना न किसकी धरिया सिर सिर रिजक संभाहे ठाकुर काहे मन पोह करिया उड़ा उड़ा वैसे कुसा इस पाछे बछरे छरिया तिन कवन कलाव कवन चुगाव मन मह सिमरन करिया सब निधान दा सष्ट सिधान ठाकर कर दल धरिया जन नानक बल बल सत बल जइए तेरा अंत ना पार भरिया रागास महल्ला चोता सो पुरख एक ओ अंकार सतगुरु प्रसाद सो पुरख नरंजन हर पुरख नरंजन हर अगम अगम अपारा सब ते अवह सब ते अवै जी हर सच्चे सृजन हारा ਸਬ ਜੀ ਤਮਾਰੇ ਜੀ ਤੂ ਜੀ ਆ ਕਾਦਾ ਤਾਰਾ ਹਰਿ ਅਭੋਤੰਤੋ ਜੀ ਸਭ ਧੂਕ ਵਿਚਾਰ ਨਹਾਰਾ ਹਾਰਾ ਬੇਡਾ ਗੁਰਹਰਾਪੀ ਸੇਵਕ ਜੀ ਧਿਆ ਨਾਨਕ ਜੰਤ ਵਿਚਾਰਾ ਤੂ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਾਰੇ ਕੋ ਪੁਰਗਤ ਮਾਣਾ ਇਕ ਦਾਤੇ ਇਕ ਪੇਖਾਰੀ ਜੀ ਸਭ ਤੇਰੇ ਚੋ ਜਿ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਾਉ ਤੁਧ ਬਿਨ ਅਵਰ ਨਾ ਜਾਣਾ ਤੂੰ ਪਰਬ੍ਰਹਮ ਬਿਆੰਤ ਬਿਆੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇਵ ਹੈ ਜੋ ਸੇਵ ਤੁਧ ਜੀ ਜਨ ਨਾਨਕ ਦਿਨੁ ਗੁਰ ਬਾਣਾ ਹਰਿ ਤਿਆ ਵਹਿ ਹਰਿ ਤਿਆ ਵਹਿ ਤੁਧ ਜੀ ਸੇਜਨ ਜਗ ਮਾਨ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰਿ ਤਿਆ ਜੀ ਕੈ ਟੋਟੇ ਜਮ ਕੀ ਬਕਸੀ ਜਨ ਨਰ ਭਉ ਜਨ ਹਰ ਨਰ ਭਉ ਤੇ ਆ ਜੀ ਤਿਨ ਕਾ ਭਉ ਸਭ ਗੁਵਾਸੀ ਜਨ ਸੇਵਿਆ ਜਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਸੀ ਸੇ ਧਨ ਸੇ ਧਨ ਜਿਨ ਹਰਤ ਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬਿਆੰਤ ਬਿਆੰਤ ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਣਕ ਅਨੇਕ ਅਨੰਤ ਤੇਰੀ ਅਣਕ ਤੇਰੀ ਅਨਕਰ ਹੈਰ ਪੂਜਾ ਜੀ ਤਪ ਤਪ ਹੈ ਜਪ ਹੈ ਬੇਅੰਤ ਤੇਰੇ ਅਨੇਕ ਤੇਰੇ ਅਨੇਕ ਪੜ ਹੈ ਬਹੁ ਸਿਮਰਤ ਸਾਸਤ ਜੀ ਕਰ ਕਰਿਆ ਗੱਡ ਕਰਮ ਕਰੰਤਾ ਸੇ ਭਗਤੋ ਸੇ ਭਗਤ ਭੁਲੇ ਜਨ ਨਾਨਕ ਜੀ ਦਿਉ ਭਾਵ ਹੈ ਮੇਰੇ ਹਰ ਭਗਵੰਤਾ ਤੂੰ ਆਦਿ ਪੁਰਖ ਪਰੰਪਰ ਕਰਤਾ ਜੀ ਤੁਧ ਜੇਵੜ ਅਵਰ ਨ ਕੋਈ ਉਜੁਗ ਜੁਗ ਏਕੋ ਸਦਾ ਸਦਾ ਤੂ ਏਕੋ ਜੀ ਤੂ ਨਹ ਚਲ ਕਰਤਾ ਸੋਈ ਤੁਦੇ ਆਪੇ ਭਾਵੈ ਸੋਈ ਵਰਤੇ ਜੀ ਤੂ ਆਪੇ ਕਰਹਿ ਸੋ ਹੋਈ ਤੁਦੇ ਆਪੇ ਸ੍ਰੇਸ਼ਟ ਸਭ ਉਪਾਈ ਜੀ ਤੁਦੇ ਆਪੇ ਸੁਰਜ ਸਭ ਕੋਈ ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸਭ ਤੇ ਕਾ ਜਾਣੋ ਹੋਈ ਆਸਾ ਮਹੰਲਾ ਚੋਤਮ ਤੂੰ ਕਰਦਾ ਸਚਿਆਰ ਮੈਂ ਦਾਸ ਆਂ ਜੋ ਤੂੰ ਭਵ ਸੋਇ ਥਿਸੀ ਜੋ ਤੂੰ ਦੇਹ ਸੋਈ ਹਉ ਪਾਈ ਰਹਾਉ ਸਭ ਤੇ ਰੀਤੋ ਆਪਣੀ ਭਾਇਆ ਜਿਸਨੂੰ ਕਿਰਪਾ ਕਰ ਹੈ ਤិន ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਅਗਵਾਇਆ ਤੁਦਾ ਵਿਛੋੜਿਆ ਆ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮਾਹੇ ਤੇ ਬੰਦੂਜਾ ਕੋਈ ਨਾਹੀ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਚੜਿਆ ਸੰਜੋਗੀ ਮੇਲ ਜਿਸਨੂੰ ਤੂੰ ਜਾਣਾਂ ਹੈ ਤੂੰ ਜਨ ਜਾਣਾ ਹਰ ਗੁਣ ਸਦਹੀ ਆਖ ਵਖਾਣਾ ਜਿਨ ਹਰ ਤੇ ਵਿਆ ਤੈਨ ਤੁਖ ਪਾਇਆ ਸਜਹੀ ਹਰ ਨਾਮ ਤੁਮਾਇ ਤੂੰ ਆਪੇ ਕਰਤਾ ਤੇਰਾ ਕਿਆ ਸਭ ਹੋਏ ਤੁਦ ਬਿਨ ਦੂਜਾ ਅਵਰ ਨਾ ਕੋਏ ਤੂੰ ਕਰ ਕਰ ਵੇ ਕਹ ਜਾਣ ਹੈ ਤੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਕਿਤ ਸਰਵੜਾ ਭਈ ਲਿਨਵਾਚ ਪਾਣੀ ਪਾਵਕਤ ਨਹੀਂ ਕੀਆ ਪੰਕਜ ਮਹ ਪਗ ਨਹੀਂ ਚਾਲਾ ਹਮ ਦੇਖਾ ਤਹ ਡੂਬੀਐ ਮਨੇ ਕਨਾ ਚੇਤਸ ਮੂੜ ਮਨਾ ਹਰ ਬਿਸਰ ਤੇਰੇ ਗੁਣ ਗਲਿਆ ਰਹਾਉ ਨਾ ਹੋ ਜਤੀ ਸਤੀ ਨਹੀਂ ਪੜਿਆ ਮੋਇ ਰਕਮੁ ਗਤਾ ਜਨਮ ਭਿਆ ਪ੍ਰਣਵਤ ਨਾਨਕ ਤੈਨ ਕੀ ਸਰਨਾ ਜਿਨ ਤੂ ਨਾਹੀ ਵਿਸਰਿਆ ਆਸਾ ਮਹੰਲਾ ਪੰਜਵਾ ਭਈ ਪ੍ਰਾਪਤ ਮਾਨੁਖ ਦੇ ਹੋਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਅਵਰ ਕਾਇ ਤਰਾ ਕਿਤਾ ਨਾ ਕਾਮ ਮੇਰਾ ਸਾਧ ਸੰਗਤ ਭਜਿ ਤੇਵਲ ਨਾਮ ਸਰੰਜਾਮ ਲਗ ਭੋਜਲ ਤਰਨ ਕੰ ਜਨਮ੍ਰਿਤਾ ਜਾਤ ਰੰਗ ਮਾਇਆ ਕਰਹਾਉ ਜਪ ਤਪ ਸੰਜਮ ਧਰਮ ਨਾਮ ਕਮਾਇਆ ਸੇਵਾ ਸਾਧਨਾ ਜਾਨਿਆ ਹਰ ਰਾਇ ਕਹੋ ਨਾਨਕ ਹਮ ਨੀਤ ਕਰਨ ਮਾ ਸਰਨ ਪਰੇ ਕੀ ਰਖ ਧਰਮ ਜਾਪ ਤਪ ਸੰਜਮ ਧਰਮ ਨਾਮ ਕਮਾਇਆ ਸੇਵਾ ਸਾਧਨਾ ਜਾਨਿਆ ਹਰ ਰਾਇ ਬਹੁ ਨਾਨਕ ਹਮਨੀ ਤੇ ਗਰਨ ਮਾ ਸਰਨ ਬਰੇ ਕੀ ਰਾਗੋ ਜਰਮਾ ਇੱਕ ਓ ਅੰਕਾਰੋ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤ ਚਾਹੀ ਦਸਮੀ ਕਬਿਓ ਬਾਜ ਬੇਨਤੀ ਚਾਪਈ ਅਮਰੀ ਕਰੋ ਹਾਦੀ ਰਚਾ ਪੂਰਨ ਹੋਏ ਜਿਤ ਕੀ ਇਚਾ ਤਵ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ हमरे दुष्ट सब तुम अका हो आप बचा हो सुखी बचा मोर पर सेवक जगत बर्ता सब अच्छा कर आज सुंदरिया पूर्ण हो है हमारी ऐसा तोर भजन की रह पे तुम्हें साढ़ अवर न्या जो बरचा हूँ तो तुम ते पाऊ सेवक जग हमारे तार्य है चुन छत्र हमारे मारिय है आप हाथ दे मुझे उबरिय मरण काल का सदा हमारे तुझ हो मेहरा कनहारे साहेब संत कहाये प्यारे दीन बंद दुष्टन के हंता तुम हो पुरी चतर दस काल पै ब्रह्मा बपतरा काल पै शिव शिव अवतरा काल पै गर्भा सगल काल का किया तमाशा जवन काल जो गियो राज ब्रह्मा जो थियो जवन काल सब लोग जवारा नमस्कार है तहे हमारा जवन काल सब जगत बनायो देव जो जश्न उपजाय ਆਦ ਅੰਤੇ ਕੈ ਅਵਤਾਰਾ ਸੋਏ ਗੁਰੂ ਸਮਝਿਓ ਹਮਾਰਾ ਨਮਤਕਾਰ ਤਿਸ ਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਜਵਾਰੀ ਸਿਵ ਕਨ ਕੋ ਸਿਵ ਮਨ ਸੁਖ ਦਿਯੋ ਸਤਰਣ ਕੋ ਪਲ ਮੋਹਬਤ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਬਿਛਾਨਤ ਚੀਟੀ ਤੇ ਕੁੰਜਰ ਸਥੂਲਾ ਸਭ ਪਰ ਕਿਰਪਾ ਦ੍ਰਿਸ਼ਤ ਕਰ ਫੂਲਾ संतन दुख पाए ते दुखी सुख पाए साधन धन के सुखी एक एक की पीर पछाना, काट काट के पट पट की जाना जब उद कर करता रा प्रजा धरत तब देहे अपारा जब आप कब हो तुम मैं मिलत तो देहे तर तक हो जीते बदन श्रेष्ठ सब तारा आप अपनी बुद्ध उचारा ਤਉ ਨ ਸਭ ਹੀ ਤੇ ਰਹਤ ਨਿਰਾਲਮ ਗਿਆਨ ਤੋ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਰਲਾंभ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜ ਹ ਉਚਾਰ ਜਪੇਦਾ ਜਾ ਕੋ ਭੇਵ ਨ ਪਾਵਤ ਬਿਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਚ ਤ੍ਰੇਦ ਨ ਜਾਣਤ ਮਹਾ ਦੇਵ ਕੋ ਕਹ ਤਸਦਾ ਸਿਵ ਨਰੰਕਰ ਕਾ ਚੀਨਦ ਨਹਿ ਪਿਵ ਆਪ ਬਣੀ ਬੁਧ ਹੈ ਜੇਤੀ ਬਰਨਤ ਭਿੰਨ ਭਿੰਦ ਤੇਤੀ ਤੁਮਰਾਲ ਥਾਣਾ ਜਾਏ ਬਚਾਰਾ ਕਹੈ ਵਿਦਸ ਜਾ ਪ੍ਰਤਮ ਚੰਚਾਰਾ ਇਕਾ ਰੂਪ ਅਨੂਪ ਸਰੂਪਾ ਰੰਗ ਭਿਓ ਰਾਵ ਕਹੀ ਪੂਪਾ ਅੰਡਜ ਜੇਰਜ ਸੇ ਤਜ ਕੀਨੀ ਉਤਪੁਜ ਖਾਨ ਬਹੋਰਚ ਦਿਨੀ ਕਹਉ ਫੂਲ ਰਾਜਾ ਹਵਾ ਬੇਟਾ कहूं सिमट भयो शंकर कैठा सगरे श्रेष्ठ दिखाय अचं भव आद जुगाद रूप श्याम भव अब रच्छा मेरी तुम करो सिख उभार सिख संधरो दुष्ट जेते अठवत उत्पाता सफल अमलेश करो रण काता जे असि तुहि तो अवसर नी परे जिनके दुष्ट दुख तो हुआ मरे ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਠਾਰੇ ਜੋ ਕਲ ਕੋ ਇਕ ਬਾਰ ਧਿਆਇ ਅਹਾਂ ਤਾਂ ਕੇ ਕਾਲ ਨਿਕਟਨੈ ਅਹਾਂ ਰੱਛਾ ਹੋਇ ਤਾਹੇ ਸਭ ਕਾਂਲਾ ਦੁਸ਼ਟ ਰਿਸ਼ਟ ਰਾਂਤ ਤਿਤ ਕਾਂਲਾ ਕਿਰਪਾ ਦ੍ਰਿੜਤਨ ਜਾਹੇ ਨਿਹਰਿ ਹੋ ਤਾਗੇ ਤਾਪ ਤਨਕ ਮੋਹਰਿ ਹੋ ਰਿੱਧ ਸਦ ਕਰਮ ਸਭ ਹੋਈ ਦੁਸ਼ਟ ਚਹਾ ਸੁਭਾਸ ਕੈ ਨਾ ਕੋਈ ਇਕ ਵਾਰ ਜਨ ਤਮ ਸਭਰਾ ਕਾਲ ਫਾਸ ਤਹ ਉਬਾਰਾ ਜਨ ਨਰ ਨਾਮ ਤਹ ਰੋਗਹ ਦਾਰਦ ਦੁਸ਼ਟ ਦੋਖ ਤੇ ਰਹਾ ਖੜਗ ਗੇ ਤਮ ਸ਼ਰਨ ਤੁਹਾਰੀ ਪਾਪ ਹਾਤ ਲਿਹੋ ਉਬਾਰੀ ਸਰਬ ਥੌਰ ਮਹ ਹੋ ਸੁਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਖੜਕ ਗੀਤ ਮੈਂ ਸਰਣ ਤੁਹਾਰੀ ਪਾਪ ਹਾਤਾ ਲਿਹੋ ਉਬਾਰੀ ਸਰਬਠੌਰ ਮਹੋ ਤੁਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਸੁਵਈਆ ਪਾਏ ਗਹਿ ਜਬ ਤੇ ਤੁਮਰੇ ਤਬ ਤੇ ਕਉ ਆਖ ਅੱਖ ਤਰੇ ਨਹੀਂ ਆਨਿਉ RAM ਰਹੀਮ ਪੁਰਾਨ ਕੁਰਾਨ ਅਨੇਕ ਕਹਾਂ ਮਤ ਇਕ ਨ ਮੰਨਿਉ सिमरत शास्त्र भेद सब है बहु भेद कहं हम एक ना जानियो श्री असपान कृपा तुमरी कर मैं ना कहयो सब तोहे बखानियो दोहरा सगल दुवार को छाड गयो तुहारो दुवार बाहे गहे की राज अस गोविंद दास तुहारो ਸਗਲ ਦੁਆਰ ਕੋ ਛਾਡ ਕਾ ਗਾਇਓ ਤੁਹਾਰੋ ਦੁਆਰ ਬਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ RAM ਕਲੀ ਮਹੰਲਾ ਤੀਜਾ ਆਨੰਦ ਇੱਕ ਓ ਅੰਕਾਰ ਸਤਗੁਰ ਪ੍ਰਸਾਦ आनंद पिया मेरी माए सतगुरु मैं पाया सतगुरु तं पाया सहज सती मन वचियां वाधाइयां राग रतन परिवार भरियां पर शब्द गा बनाइयां शब्द त गावो हरि चेरा मन जिनी वसया कह नानक आनंद हुआ सतगुरु मैं पाया ए मन मेरा ਤੂ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸੁਵਾਰਨਾ ਸਭਨਾ ਗਲਾ ਸਮਰੱਤ ਜਵਾਮੀ ਤੋ ਕਿਉ ਮਨਹੁ ਵਿਸਾਰੇ ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸੱਚ ਸਾਹਿਬਿਆ ਕਿਆ ਨਾਹੀ ਕਰਤੇ ਰਹਿ ਘਰ ਤਾਂ ਤੇਰਾ ਸਭ ਕੁਝ ਹੈ ਜਿਸ ਦੇ ਤੋ ਪਾਵੇ ਸਦਾ ਸੁਖਤ ਸਾਲਾ ਤੇਰੀ ਨਾਮ ਮਨ ਵਸਾ ਬਈ ਨਾਮ ਜਿਨ ਕਾ ਮਨ ਵਸਿਆ ਵਾਦਿਏ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ ਸਾਚਾ ਨਾਮ ਮੇਰਾ ਆਧਾਰ ਸੱਚ ਨਾਮ ਆਧਾਰ ਮੇਰਾ ਜਨ ਭੁਖਾਂ ਸਭ ਗਵਾਈਆਂ ਕਰਤ ਸਾੰਤ ਸੁਖਮਨ ਆਏ ਵਸਿਆ ਜਿਨੇ ਛਾਂ ਤਪੁ ਜਾਈਆ ਸਦਾ ਗੁਰ ਬਾਣ ਕਿਤਾ ਗੁਰ ਵਿਟ ਹੋ ਜਿਸ ਦੀਆਂ ਹੀ ਵਡਿਆਈਆ ਕਹੈ ਨਾਨਕ ਤਨੋ ਸੰਤ ਹੋ ਸਬਦ ਧਰੋ ਪਿਆਰੋ ਸੱਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਤ ਘਰਤ ਭਾਗੈ ਘਰਤ ਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰਿਐ ਪੰਜ ਦੋ ਤੁਧ ਵਚ ਕੀਤੇ ਕਾਲ ਕੰਟਕ ਮਾਰਿਆ ਧੁਰ ਗਰਮ ਪਾਇਆ ਤੁਧ ਜਨ ਕੋ ਸੇ ਨਾਮ ਹਰਿ ਕਾ ਲਾਗੇ ਕਹ ਨਾਨਕ ਤਹ ਸੁਖ ਹੋਆ ਤਿਤ ਕਰ ਅਨਹਦ ਵਜ ਅਨੰਦ ਸੁਣਹੁ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ ਦੁਖ ਰੋਗ ਸੰਤਾ ਬਿਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਪੇ ਪੂਰੇ ਗੁਰਦੁ ਜਾਣੀ ਸੁਣ ਤੇ ਪਾਣੀ ਤ ਕਹਤ ਪਵਿਤ ਸਤ ਗੁਰ ਰਹਿਆ ਭਰ ਪੂਰੇ ਮਨਵੰਤ ਨਾਨਕ ਗੁਰ ਚਰਨ ਲਾਗੇ ਹੂ ਅਜ ਆਣਾ ਹਦ ਤੂਰੇ ਸੁਣ ਤੇ ਪਾਣੀ ਤ ਕਹਤੇ ਪਵਿਤ ਸਤ ਗੁਰ ਰਹਿਆ ਭਰਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਅੱਜ ਅਨਹਦ ਤੂਰੇ ਮੁਦਾਮਣੀ ਮਹੰਲਾ ਪੰਜਵਾ ਥਾਲ ਵਿੱਚ ਤਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾ ਗੁਰ ਕਾ ਪਈਓ ਜਿਸ ਕਾ ਸਭ ਸਹਾਰੋ ਜੇ ਕੋ ਖਾਵਾ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ ਇਹ ਵਸਤ ਤਜੀ ਨਹ ਜਾਇ ਨੇਤ ਨੇਤ ਰੱਖ ਉਰ ਧਾਰੋ ਤਮ ਸੰਸਾਰ ਚਰਨ ਲਗਤ ਰਿਏ ਸਭ ਨਾਨਕ ਬ੍ਰਹਮ ਅਪਸਾਰੋ ਸਲੋਕ ਮਹਲਾ 5 ਪੇਰਾ ਗੀਤਾ ਜਤੋ ਨਾਹੀ ਮੈਂ ਨੋ ਜੋਗ ਕਿ ਤੋਈ ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਜਿ ਪਿਓਈ ਤਰਜਿ ਪਿਆ ਮਹਰਾਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਅਮਲ ਕਾ ਜੀਵਾ ਤਾਨ ਮਨ ਧੀਵ ਹਰਿਆ ਕਰ ਜਬਿਆ ਮਹਾਰਾਮਤ ਹੋਈ ਸਤਿਗੁਰ ਸੱਜਣਾ ਮਿਲਿਆ ਨਾਨਕੁ ਨਾਮ ਮਮਲਾ ਤਾ ਜੀਮਾ ਤਨ ਮਨ ਥਿਵ ਹਰਿਆ ਪਾਉੜਿ ਕਿਥੈ ਤੁਸ ਬਰਤ ਜਿਤ ਕੋਈ ਨਾਹ ਉਤਰ ਤੇਰੀ ਰਖ ਅਗਣੀ ਉਦਰ ਮਾਹੇ ਸੁਣ ਕਾ ਜਮਕੇ ਦੂਤ ਨਾ ਇਤਰੇ ਛਡ ਜਾਹੇ ਬਾਉ ਜੇ ਲਭੇ ਸਮਸਗਾ ਹੋ ਗੁਰਤਬਦੀ ਪਾਰ ਪਾਹੇ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੇ ਕਲਮੇ ਇਹੋ ਪੁਣ ਗੁਣ ਗੋਬਿੰਦ ਗਾਹੇ ਸਭ ਸੇ ਨੋ ਕਿਰਪਾਲ ਸਮਾਲੇ ਸਾਹੇ ਸਾਹੇ ਵਰਤਾ ਕੋਈ ਨਾ ਜਾਏ ਜੇ ਆਵਹਿ ਤੁਧ ਆਹੇ ਸ਼ਲੋਕ ਮਹਾਂ ਦਾ ਪੰਜਵਾ ਅੰਤਰਗੁਰ ਆਰਾਧਣਾ ਜਿਹਵਾ ਜਬ ਗੁਰ ਨਾਉ ਨੇਤਰੀ ਸਤਗੁਰ ਪੇਕਣਾ ਸ਼ਰਮਣੀ ਸੁਣਨਾ ਗੁਰਨਾਉ ਸਤਿਗੁਰੁ ਸੇ ਤੀਰਤਿਆ ਦਰਗਹ ਪਾਈ ਅਠਾਉ ਕਹੋ ਨਾਨਕ ਕਿਰਪਾ ਕਰੇ ਜਿਸਨੁ ਇਹ ਵਸ ਦੇ ਜਗ ਮਹਿ ਉਤਮ ਕਾਟਿ ਹੈ ਵਿਰਲੇ ਕੇਈ ਕੇ ਮਹਲਾ ਪੰਜਵਾ ਰਖੇ ਰਖਣਹਾਰ ਆਪ ਉਬਾਰਿਨ ਗੁਰ ਕੀ ਪਾਰਿ ਪਾਏ ਕਾਜ ਸੁਵਾਰਿਨ ਉਹ ਆਪ ਦੇ ਆਲ ਮਨੋਨਾ ਵਿਸਾਰਿਨ ਸਾਧ ਜਨ ਕਾ ਸੰਗ ਭੁਜਲ ਉਤਾਰਿਨ ਸਾਖਤ ਨਿੰਦਕ ਦੁਸ਼ਟ ਕਿਨ ਮਹੇ ਬਿਦਾਰਿਨ ਤੇ ਸਹਬ ਕੀ ਟੇਕ ਨਾਨਕ ਮਨਹਿ ਮਾਹਿ ਜਿਸ ਮਰਤ ਜਗ ਹੋਏ ਸਗਲੇ ਧੂਖ ਜਾਹਿ ਤੇ ਸਹਬ ਕੀ ਟੇਕ ਨਾਨਕੋ ਮਨ ਹੈ ਮਾਹੀ ਜਿਸ ਮਰਪੁ ਸੁਖ ਹੋਏ ਸਗਲੇ ਦੁਖ ਜਾਹੇ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ